ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਵੀ ਆਪ ਜੀ ਨੂੰ ਪਤਾ ਹੀ ਹੈ ਵੀ ਆਪਾਂ ਇੱਕ ਉਪਰਾਲਾ ਸ਼ੁਰੂ ਕੀਤਾ ਜੋ ਸਾਡੇ ਸੰਤਾਂ, ਮਹਾਂਪੁਰਸ਼ਾਂ, ਸ਼ਹੀਦਾਂ ਦੀ ਜੀਵਨੀ ਆਪਾਂ ਬੋਲ ਕੇ ਸੁਣਾਉਣ ਲੱਗੇ ਹਾਂ, ਜਿਹਦੇ ਬਾਰੇ ਸਿੱਖ ਸੰਗਤ ਨੂੰ ਨੌਲੇਜ ਮਿਲ ਸਕੇ। ਉਹ ਉਪਰਾਲਾ ਇੱਕ ਆਪਾਂ ਕੀਤਾ। ਕੱਲ੍ਹ ਜਿਹੜੀ ਪਰਸੋਂ ਵੀਡੀਓ ਪਾਈ ਸੀ, ਉਹ ਬਾਬਾ ਸੰਤ ਬਾਬਾ ਹਰਦਿੱਤ ਸਿੰਘ ਜੀ, ਜੋ ਦਾਨਗੜ੍ਹ ਤਪਿਆਣਾ ਸਾਹਿਬ ਗੁਰਦੁਆਰਾ ਬਣਿਆ, ਉਹਨਾਂ ਦੇ ਨਾਂ 'ਤੇ ਸਥਾਨ ਬਣਿਆ ਹੋਇਆ ਤਪਿਆਣਾ ਸਾਹਿਬ, ਉਹ ਬਾਬਾ ਹਰਦਿੱਤ ਸਿੰਘ ਜੀ ਨੇ ਬਣਾਇਆ ਸੀਗਾ, ਉਹਨਾਂ ਵੱਲੋਂ ਨੀਂਹ ਰੱਖੀ ਗਈ ਸੀ। ਉੱਥੇ ਹੀ ਜ਼ਿਆਦਾ ਸਮਾਂ ਉਹਨਾਂ ਨੇ ਬੈਠ ਕੇ ਤਪੱਸਿਆ ਕੀਤੀ ਸੀ, ਭਜਨ ਬੰਦਗੀ ਕੀਤੀ ਸੀ। ਉਹਨਾਂ ਦੇ ਸਾਥੀ ਬਾਬਾ ਜੱਸਾ ਸਿੰਘ ਜੀ ਬਾਰੇ ਅੱਜ ਤੁਹਾਨੂੰ ਦੱਸਣਾਗਾ। ਬਾਬਾ ਜੱਸਾ ਸਿੰਘ ਜੀ ਦਾ ਜਨਮ ਕਿੱਥੋਂ ਦਾ ਸੀ, ਸਾਰਾ ਕੁਛ ਉਹਨਾਂ ਬਾਰੇ ਅੱਜ ਤੁਹਾਨੂੰ ਵਿਸਥਾਰ 'ਚ ਦੱਸਣ ਲੱਗਿਆ। ਉਮੀਦ ਕਰਦਾ ਤੁਸੀਂ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖੋਗੇ, ਸੁਣੋਗੇ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋਗੇ। ਸ਼ੁਰੂ ਕਰਨ ਲੱਗਿਆ ਜੀ। ਬਾਬਾ ਜੱਸਾ ਸਿੰਘ ਜੀ ਦਾ ਜਨਮ ਪਿੰਡ ਧਨੌਲਾ ਦੇ ਜਵੰਦਿਆ ਜਵੰਦਿਆਂ ਦੀ ਪੱਤੀ ਵਿੱਚ ਇੱਕ ਜ਼ਿਮੀਂਦਾਰ ਪਰਿਵਾਰ ਵਿੱਚ ਹੋਇਆ। ਆਪ ਜੀ ਦੀ ਜਨਮ ਮਿਤੀ ਦਾ ਠੀਕ ਤਰ੍ਹਾਂ ਪਤਾ ਨਹੀਂ ਲੱਗ ਸਕਿਆ। ਜਦੋਂ ਆਪ ਜਵਾਨ ਹੋਏ ਤਾਂ ਆਪ ਜੀ ਦੀ ਮਾਤਾ ਜੀ ਚੜ੍ਹਾਈ ਕਰ ਗਏ। ਆਪ ਜੀ ਦੇ ਪਿਤਾ ਨੇ ਆਪ ਜੀ ਦੀ ਸ਼ਾਦੀ ਇੱਕ ਯੋਗ ਵਰ ਜਾਣ ਕੇ ਬਠਿੰਡੇ ਦੇ ਨਜ਼ਦੀਕ ਪਿੰਡ ਭਾਈ ਕੇ ਚੱਕ ਵਿਖੇ ਕਰ ਦਿੱਤੀ, ਪਰੰਤੂ ਆਪ ਜੀ ਦੀ ਬਿਰਤੀ ਪਹਿਲਾਂ ਤੋਂ ਹੀ ਸਾਧੂ ਸੇ ਸਾਧੂ ਸੇਵੀ ਤੇ ਭੋ ਭਜਨ ਬੰਦਗੀ ਵਾਲੇ ਪਾਸੇ ਸੀ। ਸਹੁਰਾ ਘਰ ਵਿੱਚ ਜਾ ਕੇ ਵੀ ਆਪ ਨੇ ਆਪਣੇ ਸੁਭਾਅ ਅਨੁਸਾਰ ਘਰ ਦੇ ਕੰਮ ਧੰਦਿਆਂ ਤੋਂ ਵਿਹਲੇ ਹੋ ਕੇ ਹਰ ਸਮੇਂ ਸਿਮਰਨ ਕਰਦੇ ਰਹਿਣਾ। ਕਈ ਕਈ ਘੰਟੇ ਆਪ ਆਪ ਜੀ ਦੀ ਲਿਵ ਭਜਨ ਬੰਦਗੀ ਵਿੱਚ ਲੱਗੀ ਰਹਿੰਦੀ। ਘਰ ਵਿੱਚ ਆਏ ਸਾਧੂ ਸੰਤਾਂ ਨੂੰ ਦਿਲ ਖੋਲ੍ਹ ਕੇ ਦਾਨ ਕਰਨਾ, ਆਏ ਗਏ ਦੀ ਸੇਵਾ ਕਰਨੀ, ਭੋਜਨ ਛਕਾ ਕੇ ਵਸਤਰਾਂ ਨਾਲ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨੀਆਂ ਆਪ ਦੇ ਸੁਭਾਅ ਵਿੱਚ ਸ਼ਾਮਲ ਸੀ। ਇਸ ਦੇ ਉਲਟ ਆਪ ਜੀ ਦੇ ਪਤੀ ਦੀ ਗੁਰਮਤਿ ਵੱਲ ਰੁਚੀ ਬਹੁਤ ਘੱਟ ਸੀ। ਇੱਕ ਦਿਨ ਆਪ ਦੇ ਪਤੀ ਨੇ ਜਸ ਕੌਰ ਨੂੰ ਕਿਹਾ, ਤੂੰ ਤਾਂ ਘਰ ਲੁਟਾਉਂਦੀ ਰਹਿੰਦੀ ਹੈ, ਮੈਂ ਇਸ ਤਰ੍ਹਾਂ ਤੇਰੇ ਨਾਲ ਨਿਰਵਾਹ ਨਹੀਂ ਕਰ ਸਕਦਾ। ਜਸ ਕੌਰ ਜੀ ਨੇ ਦਾਨ ਦੱਖਣਾ ਘਟਾ ਦਿੱਤੀ, ਪਰ ਧਿਆਨ ਫਿਰ ਵੀ ਆਪ ਦਾ ਨਾਮ ਵੱਲ ਲੱਗਾ ਰਹਿੰਦਾ। ਇੱਕ ਵਾਰੀ ਆਪ ਦੇ ਪਤੀ ਨੇ ਆਪ ਦੀ ਸੇਵਾ ਸੇਵਾ ਦਾ ਰੌ ਵੇਖ ਕੇ ਆਪ ਨੂੰ ਘਰੋਂ ਨਿਕਲ ਜਾਣ ਲਈ ਕਿਹਾ। ਜਸ ਕੌਰ ਨੇ ਕਿਹਾ, ਮੇਰੀ ਤਾਂ ਇਸ ਘਰ ਵਿੱਚ ਡੋਲੀ ਆਈ ਹੈ। ਮੇਰੇ ਪਿਤਾ ਜੀ ਨੇ ਮੈਨੂੰ ਆਸ਼ੀਰਵਾਦ ਦੇ ਕੇ ਤੋਰਿਆ ਸੀ ਅਤੇ ਕਿਹਾ ਸੀ, ਪੁੱਤਰ ਡੋਲੀ ਵਿੱਚ ਚੱਲੀ ਹੈ, ਉਸ ਘਰ ਵਿੱਚੋਂ ਤੇਰੀ ਅਰਥੀ ਨਿਕਲੇ। ਮੈਂ ਤਾਂ ਘਰੋਂ ਬਾਹਰ ਨਹੀਂ ਜਾਣਾ। ਇਹ ਗੱਲ ਸੁਣ ਕੇ ਆਪ ਦੇ ਪਤੀ ਨੇ ਆਪ ਨੂੰ ਬਾਂਹ ਤੋਂ ਬਾਹੋਂ ਫੜਿਆ ਅਤੇ ਕਿਹਾ, ਤੂੰ ਜਾਣਾ ਕਿਵੇਂ ਨਹੀਂ, ਮੈਂ ਤੈਨੂੰ ਛੱਡ ਕੇ ਆਵਾਂਗਾ। ਸਵਾਰੀ ਤਿਆਰ ਸੀ। ਜ਼ਬਰਦਸਤੀ ਆਪ ਦੇ ਪਤੀ ਨੇ ਆਪ ਜੀ ਨੂੰ ਆਪ ਦੇ ਪਿਤਾ ਦੇ ਘਰ ਇਹ ਕਹਿ ਕੇ ਛੱਡ ਦਿੱਤਾ ਕਿ ਮੇਰਾ ਇਸ ਨਾਲ ਗੁਜ਼ਾਰਾ ਨਹੀਂ ਹੋ ਸਕਦਾ, ਮੈਂ ਹੁਣ ਇਸ ਨੂੰ ਆਪਣੇ ਨਾਲ ਨਹੀਂ ਰੱਖਾਂਗਾ। ਪਿਤਾ ਜੀ ਨੇ ਜਸ ਕੌਰ ਨੂੰ ਪੁੱਛਿਆ, ਧੀਏ, ਇਹ ਗੱਲ ਕੀ ਹੈ, ਕੀ ਹੋ ਗਿਆ? ਧੀ ਨੇ ਕਿਹਾ, ਬਾਪੂ, ਕੋਈ ਚੋਰੀ ਨਹੀਂ, ਕੋਈ ਠੱਗੀ ਨਹੀਂ, ਇਹ ਤਾਂ ਮੇਰੀ ਸੇਵਾ ਭਾਵ ਨੂੰ ਹੀ ਨਹੀਂ ਝੱਲ ਸਕਿਆ। ਬਾਪੂ ਨੇ ਕਿਹਾ, ਪੁੱਤਰ, ਫਿਰ ਕੀ ਬਣੇਗਾ? ਮੈਂ ਤਾਂ ਦਰਿਆ ਦੇ ਕੰਢੇ ਰੁੱਖੜਾ ਹਾਂ। ਧੀ ਨੇ ਕਿਹਾ, ਤੁਸੀਂ ਮੈਨੂੰ ਜੰਮਿਆ ਹੈ, ਮੇਰਾ ਗਲ ਘੁੱਟ ਕੇ ਮਾਰ ਦਿਓ, ਮੇਰਾ ਤਾਂ ਕੋਈ ਕਸੂਰ ਨਹੀਂ ਹੈ ਪਿਤਾ ਜੀ, ਸਾਧਾਂ ਸੰਤਾਂ ਦੀ ਸੇਵਾ ਕਰਨਾ ਤਾਂ ਮੇਰਾ ਹੱਕ ਬਣਦਾ ਹੈ। ਪਿਤਾ ਜੀ ਨੇ ਸਲਾਹ ਮਸ਼ਵਰਾ ਕੀਤਾ ਕਿ ਹੁਣ ਕੀ ਕਰੀਏ, ਕੰਨਿਆ ਦਾ ਬੋਝ ਕਦੋਂ ਤੱਕ ਸੰਭਾਲਾਂਗੇ। ਜਸ ਕੌਰ ਦੇ ਮਾਤਾ ਜੀ ਪਹਿਲਾਂ ਹੀ ਪੂਰੇ ਹੋ ਚੁੱਕੇ ਸਨ। ਅਖੀਰ ਵਿੱਚ ਫੈਸਲਾ ਹੋਇਆ ਕਿ ਜਸ ਕੌਰ ਨੂੰ ਸੰਤ ਹਰਦਿੱਤ ਸਿੰਘ ਜੀ, ਜਿਨ੍ਹਾਂ ਦੀ ਇਲਾਕੇ ਵਿੱਚ ਬਹੁਤ ਮਾਣ ਸਤਿਕਾਰ ਸੀ, ਉਹਨਾਂ ਦੇ ਡੇਰੇ ਛੱਡ ਆਈਏ। ਪਿਤਾ ਜੀ ਬੀਬਾ ਬੀਬੀ ਜਸ ਕੌਰ ਨੂੰ ਨਾਲ ਲੈ ਕੇ ਸੰਤਾਂ ਦੇ ਡੇਰੇ ਚੱਲੇ ਚਲੇ ਗਏ ਅਤੇ ਸੰਤ ਜੀ ਨੂੰ ਜਾ ਕੇ ਕਿਹਾ, ਕੋਈ ਫਲ ਭੇਂਟ ਕਰਦਾ ਹੈ, ਕੋਈ ਮਾਇਆ ਭੇਟ ਕਰਦਾ ਹੈ, ਅਸੀਂ ਆਪਣੇ ਬਾਲਕੇ ਨੂੰ ਆਪ ਦੀ ਸੇਵਾ ਵਿੱਚ ਭੇਂਟ ਕਰਨ ਲਈ ਆਏ ਹਾਂ, ਇਸ ਨੂੰ ਆਪਣੇ ਚਰਨੀਂ ਲਾ ਲਵੋ। ਸੰਤ ਹਰਦਿੱਤ ਸਿੰਘ ਜੀ ਨੇ ਬਾਲਕੇ ਵੱਲ ਨਜ਼ਰ ਚੁੱਕ ਕੇ ਦੇਖਿਆ, ਕਿਹਾ, ਇਹ ਤਾਂ ਬਾਲਕ ਹੀ ਹੈ, ਬਾਲਕਾ ਤਾਂ ਨਹੀਂ, ਸਮਾਜ ਨੇ ਨਹੀਂ ਮੰਨਣਾ। ਪਿਤਾ ਜੀ ਨੇ ਕਿਹਾ, ਮਹਾਰਾਜ, ਮੈਨੂੰ ਸਮਾਜ ਦੀ ਪਰਵਾਹ ਨਹੀਂ ਹੈ। ਇਹ ਸੁਣ ਕੇ ਸੰਤ ਜੀ ਬੋਲ ਪਏ, ਜੇ ਤੈਨੂੰ ਸਮਾਜ ਵਿੱਚ ਰਹਿਣ ਵਾਲਿਆਂ ਦੀ ਪਰਵਾਹ ਨਹੀਂ ਤਾਂ ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਅਸੀਂ ਤਾਂ ਸਾਧੂ ਹਾਂ। ਧਧੂਕੜੀ ਉਗਰਾਹੀ ਦੀ ਹੈ, ਜੇ ਇੱਕ ਘਰੋਂ ਨਹੀਂ ਮਿਲਦੀ ਤਾਂ ਦੂਜੇ ਘਰ ਘਰੋਂ ਮਿਲ ਜਾਂਦੀ ਹੈ। ਰੱਬ ਦਾ ਮੁਲਕ ਤੰਗ ਨਹੀਂ, ਸਾਧੂ ਪਿੰਗਲਾ ਨਹੀਂ। ਚੰਗਾ, ਤੇਰੀ ਮਰਜ਼ੀ ਹੈ, ਬਾਲਕੇ ਨੂੰ ਛੱਡ ਜਾ। ਦੁਨੀਆ ਦੀਆਂ ਨਜ਼ਰਾਂ ਨਾ ਲੱਗ ਜਾਣ ਅਤੇ ਕਿਧਰੇ ਇਸਤਰੀ ਜਾਮੇ ਵਿੱਚ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਨਾ ਪਵੇ। ਬਾਬਾ ਹਰਦਿੱਤ ਸਿੰਘ ਜੀ ਨੇ ਕਿਹਾ, ਤਾਂ ਠੀਕ ਹੈ, ਤੂੰ ਮਰਦਾਂ ਵਾਲੇ ਕੱਪੜੇ ਪਾ ਲੈ, ਤਿੰਨ ਭੱਬੇ ਨਾ ਭੁੱਲੀਂ ਬਾਲਕਿਆ, ਦੁਨੀਆ ਦੇ ਦੁਨੀਆ ਤੇ ਮੂੰਹ ਕਾਲਾ ਕਰੇਂਗੀ ਤਾਂ ਤੂੰ ਜਾ ਕੇ ਮੂੰਹ ਕਾਲਾ ਕਰਕੇ ਆ। ਜਸ ਜੱਸਾ ਜੀ ਲੰਗਰ ਵਿੱਚ ਵੜੇ, ਤਵੇ ਤੋਂ ਕਾਲਖ ਖੁਰਚ ਕੇ ਮੂੰਹ ਕਾਲਾ ਕਰ ਲਿਆ, ਚੁੰਨੀ ਲਾਹ ਕੇ ਪੱਗ ਬਣਾ ਲਈ ਤੇ ਤੇੜ ਕਛਹਿਰਾ ਪਾ ਲਿਆ ਅਤੇ ਫਿਰ ਸੰਤਾਂ ਨੂੰ ਪੁੱਛਿਆ, ਬਾਬਾ ਜੀ, ਹੋਰ ਕੀ ਆ ਹੋਰ ਕੀ ਆਗਿਆ? ਬਾਬਾ ਜੀ ਨੇ ਕਿਹਾ, ਠੀਕ ਹੈ, ਇਹ ਖੱਪਰ ਲੈ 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 ਅਤੇ ਜਿਸ ਪਿੰਡ ਤੈਨੂੰ ਵਿਆਹਿਆ ਸੀ ਉਸੇ ਪਿੰਡੋਂ ਡਾਲੀ ਮੰਗ ਕੇ ਲੈ ਕੇ ਆ।
ਜੱਸ ਕੌਰ ਜੀ, ਜੋ ਹੁਣ ਪੁਰਖ ਦੇ ਰੂਪ ਵਿੱਚ ਸਨ, ਨੇ ਇਵੇਂ ਹੀ ਕੀਤਾ। ਜਦੋਂ ਆਪਣੇ ਘਰ ਜਾ ਕੇ ਗਜਾ ਗਜਾਈ ਸਤਿਨਾਮ ਤਾਂ ਪਿੰਡ ਦੇ ਬਜ਼ੁਰਗਾਂ ਨੇ ਪਛਾਣ ਲਿਆ। ਉਹਨਾਂ ਨੇ ਕਿਹਾ, ਓਏ ਇਹ ਤਾਂ ਪਿੰਡ ਦੀ ਜੱਸਾ ਨੂੰਹ ਫਿਰਦੀ ਹੈ, ਜਿਹੜੀ ਪਤੀ ਵੱਲੋਂ ਛੱਡਣ ਤੇ ਸਾਧਨੀ ਬਣੀ ਫਿਰਦੀ ਹੈ। ਅਖੀਰ ਵਿੱਚ ਜੱਸਾ ਸਿੰਘ ਜੀ ਆਪਣੀ ਜੱਸ ਸੱਸ ਕੋਲ ਸੱਸ ਕੋਲ ਡਾਲੀ ਵਾਸਤੇ ਗਏ। ਸੱਸ ਨੇ ਆਪ ਨੂੰ ਪਹਿਚਾਣ ਲਿਆ ਅਤੇ ਕਿਹਾ, ਇਹ ਕੀ ਸਾਧ ਬਣੀ ਪੱਗ ਬੰਨ੍ਹੀ ਫਿਰਦੀ ਹੈ? ਦੂਜੇ ਪਾਸੇ ਪਿੰਡ ਦੇ ਕਈ ਲੋਕ ਸਲਾਹ ਕਰਕੇ ਆ ਰਹੇ ਸਨ ਕਿ ਚਲੋ ਇਸ ਨੂੰ ਫੜ ਲੈਂਦੇ ਹਾਂ ਤੇ ਇਸ ਦੇ ਪਤੀ ਨੂੰ ਕਹਿੰਦੇ ਹਾਂ ਕਿ ਇਸ ਨੂੰ ਨਾਲ ਘਰ ਵਸਾ ਲਵੇ, ਇਸ ਨਾਲ ਘਰ ਵਸਾ ਲਵੇ, ਆਓ ਜੱਸ ਜੱਸਾ ਨੂੰ ਫੜ ਲਈਏ। ਆਪ ਜੀ ਆਪ ਦੀ ਸੱਸ ਨੇ ਜੱਸਾ ਸਿੰਘ ਨੂੰ ਕਈ ਬੋਲ ਕਬੋਲ ਬੋਲੇ ਅਤੇ ਡਾਲੀ ਵਾਲੀ ਵਾਲੇ ਝੋਲੀ ਵਿੱਚ ਸੁਆਹ ਲਿਆ ਕੇ ਪਾ ਦਿੱਤੀ। ਜੱਸਾ ਸਿੰਘ ਨੇ ਸਭ ਕੁਝ ਚੁੱਪਚਾਪ ਜਰ ਲਿਆ ਅਤੇ ਡਾਲੀ ਵਾਲੀ ਝੋਲੀ ਵਿੱਚ ਪਾਈ ਸੁਆਹ ਨੂੰ ਇੱਕ ਕੱਪੜੇ ਵਿੱਚ ਬੰਨ੍ਹ ਲਿਆ। ਪਿੰਡ ਦੇ ਲੋਕਾਂ ਨੂੰ ਆਪਣੇ ਵੱਲ ਆਉਂਦੇ ਵੇਖ ਕੇ ਆਪ ਝੱਟ ਸਮਝ ਗਏ ਕਿ ਇਹ ਮੈਨੂੰ ਫੜਨਾ ਚਾਹੁੰਦੇ ਹਨ। ਆਪ ਵੱਲੋਂ ਦੌ ਆਪ ਉੱਥੋਂ ਦੌੜ ਗਏ ਅਤੇ ਕਿਸੇ ਦੇ ਹੱਥ ਨਾ ਆਏ ਅਤੇ ਦੌੜ ਕੇ ਸਿੱਧੇ ਬਾਬਾ ਹਰਦਿੱਤ ਸਿੰਘ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਹੀ ਸਾਹ ਲਿਆ। ਬਾਬਾ ਜੀ ਨੇ ਆਪ ਨੂੰ ਆਪਣੇ ਡੇਰੇ ਵਿੱਚ ਰੱਖ ਲਿਆ ਅਤੇ ਹੋਰ ਇਮਤਿਹਾਨ ਲੈਣ ਦੀ ਨਾ ਸੋਚੀ। ਪੁਰਖ ਲਿਬਾਸ ਵਿੱਚ ਰਹਿਣ ਕਰਕੇ ਆਪ ਦਾ ਨਾਂ ਜੱਸ ਕੌਰ ਤੋਂ ਬਾਬਾ ਜੱਸਾ ਸਿੰਘ ਜੀ ਹੋ ਗਿਆ ਅਤੇ ਲੋਕੀ ਆਪ ਨੂੰ ਬਾਬਾ ਜੱਸਾ ਸਿੰਘ ਜੀ ਹੀ ਕਹਿਣ ਲੱਗ ਪਏ। ਜਿਵੇਂ ਸੋਨੇ ਨੂੰ ਸ਼ੁੱਧ ਕਰਨ ਲਈ ਅੱਗ ਵਿੱਚ ਤਪਾਉਣਾ ਪੈਂਦਾ ਹੈ, ਬਾਬਾ ਹਰਦਿੱਤ ਸਿੰਘ ਜੀ ਨੇ ਵੀ ਬਾਬਾ ਜੱਸਾ ਸਿੰਘ ਨੂੰ ਸ਼ੁੱਧ ਕਰਨ ਲਈ ਅੱਗ ਤੋਂ ਤਪਾਉਣਾ, ਬਾਬਾ ਜੱਸਾ ਸਿੰਘ ਜੀ ਦੇ ਸਾਰੇ ਬਲ ਬਿੰਗ ਕੱਢ ਕੇ ਪੂਰਨ ਬ੍ਰਹਮ ਗਿਆਨੀ ਦੇ ਅਵਸਥਾ ਵਿੱਚ ਲੈ ਆਂਦਾ। ਬਾਬਾ ਹਰਦਿੱਤ ਸਿੰਘ ਜੀ ਨੇ ਆਪ ਨੂੰ ਤਪਾ ਕੇ ਸ਼ੁੱਧ ਖਰਾ ਸੋਨਾ ਬਣਾ ਦਿੱਤਾ। ਇਸ ਅਵਸਥਾ ਵਿੱਚ ਜੇ ਕੋਈ ਕਾਲਾ ਨਾਗ ਵੀ ਆਪ ਦੇ ਕੋਲੋਂ ਦੀ ਲੰਘ ਜਾਂਦਾ ਤਾਂ ਆਪ ਉਸ ਨੂੰ ਗਲੇ ਵਿੱਚ ਪਾ ਲੈਂਦੇ। ਦੁਨੀਆ ਨੇ ਕਹਿਣਾ, ਬਾਬਾ ਜੀ ਇਹ ਤਾਂ ਜ਼ਹਿਰੀਲਾ ਨਾਗ ਹੈ, ਕਿਧਰੇ ਡੱਸ ਨਾ ਜਾਵੇ। ਬਾਬਾ ਜੱਸਾ ਸਿੰਘ ਜੀ ਕਹਿੰਦੇ, ਉਹ ਕਾਮ ਕ੍ਰੋਧ ਦੀ ਜ਼ਹਿਰ ਦੁਨੀਆ ਭਰੀ ਦੁਨੀਆ ਵਿੱਚ ਇਹ ਤਾਂ ਤੁਹਾਨੂੰ ਜ਼ਹਿਰੀ ਲੱਗਦਾ ਹੈ, ਇਹ ਤਾਂ ਰੱਬ ਦਾ ਰੂਪ ਹੈ। ਇਹ ਅੱਖਰ ਕਹਿ ਕੇ ਸੌਖੇ ਸੌਖੇ ਹਨ, ਪਰ ਸੱਚਮੁੱਚ ਕਿਸੇ ਕਾਲੇ ਨਾਗ ਨੂੰ ਗਲੇ ਵਿੱਚ ਪਾ ਲੈਣਾ ਕਿਤਨਾ ਔਖਾ ਹੈ। ਆਪ ਨੂੰ ਕਦੇ ਕਿਸੇ ਨਾਗ ਨੇ ਨਹੀਂ ਸੀ ਡੱਸਿਆ। ਬਿਨਾਂ ਕਿਸੇ ਕਿੰਤੂ ਪਰੰਤੂ ਆਪ ਨੇ ਆਪਣੇ ਡੇਰੇ ਦੀ ਅਟੁੱਟ ਸੇਵਾ ਕਰਦੇ ਰਹਿੰਦੇ ਸਨ। ਸੇਵਾ ਵਿੱਚ ਵਿਚਰਦਿਆਂ ਗੁਰੂ ਦੀ ਕਿਰਪਾ ਨਾਲ ਆਪ ਨੂੰ ਵਾਕ ਸੱਤਿਆ ਪ੍ਰਾਪਤ ਹੋ ਗਈ ਸੀ। ਕਹਿੰਦੇ ਹਨ, ਇੱਕ ਵਾਰ ਆਪ ਨੇ ਕਿਸੇ ਬੀਬੀ ਨੂੰ ਕਿਹਾ, ਡੇਰੇ ਵਿੱਚ ਮਿੱਟੀ ਦਾ ਪੋਚਾ ਫੇਰ ਦੇ। ਬੀਬੀ ਨੇ ਪੋਚਾ ਫੇਰਨਾ ਸ਼ੁਰੂ ਕਰ ਦਿੱਤਾ। ਦੁਪਹਿਰ ਹੋ ਗਈ, ਅਜੇ ਅੱਧੀ ਥਾਂ 'ਤੇ ਹੀ ਪੋਚਾ ਫਿਰਿਆ ਸੀ। ਬੀਬੀ ਨੇ ਕੰਮ ਬੰਦ ਕਰਕੇ ਹੱਥ ਧੋ ਲਏ। ਬਾਬਾ ਜੱਸਾ ਸਿੰਘ ਜੀ ਨੇ ਕਿਹਾ, ਉਸ ਬੀਬੀ ਨੂੰ ਪੁੱਛਿਆ, ਅਜੇ ਤਾਂ ਤੇਰੀ ਸੇਵਾ ਪੂਰੀ ਨਹੀਂ ਹੋਈ ਤੇ ਤੂੰ ਚੱਲੀ ਐਂ? ਬੀਬੀ ਨੇ ਕਿਹਾ, ਜੀ ਮੇਰੇ ਘਰ ਜਿੰਦਾ ਲੱਗਿਆ ਹੋਇਆ ਹੈ, ਮੈਂ ਪਤੀ ਨੂੰ ਰੋਟੀ ਖਵਾ ਕੇ ਫਿਰ ਆਵਾਂਗੀ ਅਤੇ ਬਾਕੀ ਦਾ ਪੋਚਾ ਫਿਰ ਸ਼ਾਮ ਨੂੰ ਫੇਰ ਦਿਆਂਗੀ। ਮਹਾਂਪੁਰਸ਼ੋ, ਆਪ ਕਿਰਪਾ ਕਰੋ, ਮੇਰੇ ਘਰ ਦਾ ਜਿੰਦਾ ਖੁੱਲ੍ਹ ਜਾਵੇ। ਆਪ ਨੇ ਸੋਚ ਕੇ ਕਿਹਾ, ਚੰਗਾ, ਤੇਰੇ ਘਰ ਜਿੰਦਰਾ ਨਹੀਂ ਲੱਗੇਗਾ, ਵਾਹਿਗੁਰੂ ਤੈਨੂੰ ਕੁੜੀ ਦੀ ਦਾਤ ਦੇਣਗੇ। ਇਹ ਸੁਣ ਕੇ ਬੀਬੀ ਰੋਣ ਲੱਗ ਪਈ ਅਤੇ ਸੰਤ ਹਰਦਿੱਤ ਸਿੰਘ ਜੀ ਨੂੰ ਸਾਰੀ ਗੱਲ ਦੱਸ ਕੇ ਅਰਜ਼ ਕੀਤੀ, ਮਹਾਰਾਜ, ਮੈਨੂੰ ਤਾਂ ਲੜਕਾ ਚਾਹੀਦਾ ਹੈ। ਸੰਤ ਹਰਦਿੱਤ ਸਿੰਘ ਜੀ ਨੇ ਅੰਤਰ ਧਿਆਨ ਹੋ ਕੇ ਦੇਖਿਆ ਤੇ ਕਿਹਾ, ਬੀਬਾ ਤੂੰ ਰੋ ਨਾ, ਉਹਦੀ ਘਾਲ ਕਮਾਈ ਤਾਂ ਸਾਡੇ ਤੋਂ ਵੀ ਅੱਗੇ ਹੈ, ਉਸ ਦੀ ਕਮਾਨ ਵਿੱਚੋਂ ਨਿਕਲਿਆ ਤੀਰ ਤਾਂ ਮੁੜਨਾ ਨਹੀਂ, ਪਹਿਲਾਂ ਤਾਂ ਕੁੜੀ ਹੀ ਹੋਵੇਗੀ, ਫਿਰ ਤੂੰ ਫਿਕਰ ਨਾ ਕਰ, ਇਸ ਪਿੱਛੋਂ ਲੜਕਾ ਵੀ ਹੋ ਜਾਵੇਗਾ। ਬੀਬੀ ਦੇ ਘਰ ਪਹਿਲਾਂ ਲੜਕੀ ਹੋਈ। ਬਾਬਾ ਜੱਸਾ ਸਿੰਘ ਦੇ ਦੇ ਮੂੰਹੋਂ ਕਹਿ ਦਿੰਦੇ ਸੱਚ ਹੋ ਜਾਇਆ ਕਰਦਾ। ਇਹ ਗੱਲ ਗੁਹਜ ਦੀ ਬਾਤ ਹੈ, ਇਹ ਬੜੇ ਗੁਹਜ ਦੀ ਬਾਤ ਹੈ ਕਿ ਇੱਕ ਵਾਰ ਸੰਤ ਹਰਦਿੱਤ ਸਿੰਘ ਜੀ ਨੇ ਬਾਬਾ ਬਾਬਾ ਜੀ ਨੂੰ ਕਿਹਾ, ਪੁਰਖਾ, ਘਾਲ ਕਮਾਈ ਤਾਂ ਸਾਡੀ ਵੀ ਹੈ, ਪਰ ਤੇਰੀ ਸਾਥੋਂ ਵੀ ਅੱਗੇ ਹੋ ਗਈ ਹੈ। ਤੂੰ ਸਾਡੇ ਕੋਲ ਆ ਗਿਆ, ਚੰਮ ਦੀ ਬਾੜ ਹੋ ਗਈ। ਬਹੁਤੀ ਦੁਨੀਆ ਸਾਡੇ ਕੋਲ ਆਉਣ ਵਾਲੀ ਕਹਿੰਦੀ ਹੋਵੇਗੀ, ਬੁੜ੍ਹਾ ਸਾਧੂ ਜਨਾਨੀ ਲਈ ਬੈਠਿਆ। ਹੁਣ ਤੇਰੀ ਜਿਹੜੀ ਤਪੱਸਿਆ ਤੇ ਘਾਲਣਾ ਹੈ, ਇਸ ਨੂੰ ਥੋੜ੍ਹੇ ਦਿਨਾਂ ਵਿੱਚ ਹੀ ਦੁਨੀਆ ਲੁੱਟ ਕੇ ਲੈ ਜਾਵੇਗੀ। ਬਾਬਾ ਜੱਸਾ ਸਿੰਘ ਜੀ ਨੇ ਪੁੱਛਿਆ, ਮਹਾਰਾਜ ਜੀ, ਮੇਰਾ ਬਚਾਅ? ਬਾਬਾ ਹਰਦਿੱਤ ਸਿੰਘ ਜੀ ਨੇ ਕਿਹਾ, ਜੱਸਾ ਸਿਆਂ ਪੁਰਖਾ, ਤੂੰ ਲੋਕਾਂ ਦੀਆਂ ਗੱਲਾਂ ਵਿੱਚ ਨਾ ਜਾਇਆ ਕਰ, ਆਪਣਾ ਮਨ ਕੁੱਤਿਆਂ ਵਿੱਚ ਲਗਾ ਲੈ, ਤੂੰ ਕੁੱਤਿਆਂ ਵਿੱਚ ਵੜ ਜਾ। ਫਿਰ ਸੰਤਾਂ ਨੇ ਜੱਸਾ ਸਿੰਘ ਨੂੰ ਅਸ਼ੀਰਵਾਦ ਦਿੱਤਾ ਤੇ ਕਿਹਾ, ਭਾਈ ਹੁਣ ਤੇਰਾ ਨਾਂ ਚੱਲੇਗਾ, ਸਾਡਾ ਨਾਂ ਤਾਂ ਦੱਸਣ ਦੀ ਦੱਸਣ 'ਤੇ ਹੀ ਪਤਾ ਲੱਗੇਗਾ, ਤੇਰੇ ਡੇਰੇ ਦਾ ਨਾਂ ਤੇਰੇ ਨਾਂ 'ਤੇ ਹੀ ਮਸ਼ਹੂਰ ਹੋਵੇਗਾ। ਸੱਤ ਵਚਨ ਕਹਿ ਕੇ ਆਪ ਨੇ ਕੁੱਤੇ ਪਾਲ ਲਏ। ਹਰ ਸਮੇਂ ਕੁੱਤਿਆਂ ਨਾਲ ਹੀ ਰਹਿਣਾ ਸ਼ੁਰੂ ਕਰ ਦਿੱਤਾ, ਉਹਨਾਂ ਨਾਲ ਹੀ ਖਾਣਾ ਪੀਣਾ, ਉਹਨਾਂ ਨਾਲ ਹੀ ਸੌਣਾ ਆਦਿ। ਆਪ ਗੁਰਸਿੱਖੀ ਦੇ ਇਤਨੇ ਪੱਕੇ ਕਿ ਦਰੱਖਤਾਂ ਦੇ ਮਣਾ ਪਾ ਕੇ ਮਚਾਣ ਬਣਾ ਕੇ ਰਹਿੰਦੇ, ਛੇ ਮਹੀਨੇ ਇੱਕ ਦਰੱਖਤ 'ਤੇ, ਛੇ ਮਹੀਨੇ ਦੂਜੇ ਦਰੱਖਤ 'ਤੇ। ਜਿਹੜੇ ਦਰੱਖਤ ਉੱਤੇ ਰਹਿੰਦੇ, ਉਸ ਨੂੰ ਚਾਰ ਕੱਕੇ ਪਾ ਕੇ ਰੱਖਦੇ ਹੁੰਦੇ ਸਨ। ਆਪ ਬਹੁਤ ਸਖਤ ਅਤੇ ਕਠਿਨ ਜੀਵਨ ਬਤੀਤ ਕਰਦੇ ਸਨ। ਗਰਮੀਆਂ ਸਰਦੀਆਂ ਦਰੱਖਤ ਉੱਤੇ ਰਹਿੰਦੇ ਸਨ। ਆਪ ਹਰਦਿੱਤ ਸਿੰਘ ਜੀ ਨਾਲ ਪਟਿਆਲੇ ਆ ਗਏ। ਇੱਕ ਵਾਰ ਮਹਾਰਾਜਾ ਭੁਪਿੰਦਰ ਸਿੰਘ ਘੋੜੀ 'ਤੇ ਚੜ੍ਹ ਕੇ ਜੱਸਾ ਸਿੰਘ ਦੇ ਡੇਰੇ ਆਏ। ਬਾਬਾ ਜੱਸਾ ਸਿੰਘ ਨੇ ਮਹਾਰਾਜ ਨੂੰ ਘੋੜੇ 'ਤੇ ਚੜ੍ਹੇ ਆਉਂਦਿਆਂ ਵੇਖਿਆ ਤਾਂ ਬੜੀਆਂ ਗਾਲਾਂ ਕੱਢੀਆਂ, ਤੂੰ ਮੇਰੇ ਮਹਾਂਪੁਰਸ਼ਾਂ ਦੇ ਸਥਾਨ 'ਤੇ ਘੋੜੇ 'ਤੇ ਚੜ੍ਹ ਕੇ ਆਉਣਾ, ਆਉਣ ਵਾਲਾ ਕੌਣ ਹੈ? ਮਹਾਰਾਜ ਨੇ ਆਪਣੀ ਗਲਤੀ ਦਾ ਅਹਿਸਾਸ ਹੋਇਆ, ਉਹ ਵਾਪਸ ਚਲਾ ਗਿਆ।
ਇਸ ਮਗਰੋਂ ਜਦੋਂ ਦੂਸਰੀ ਵਾਰ ਮਹਾਰਾਜਾ ਸਾਹਿਬ ਆਪ ਦੇ ਦਰਸ਼ਨਾਂ ਨੂੰ ਆਏ ਤਾਂ ਘੋੜੇ ਤੋਂ ਉਤਰ ਗਏ ਅਤੇ ਨੰਗੇ ਪੈਰੀਂ ਬਾਬਾ ਜੱਸਾ ਸਿੰਘ ਜੀ ਦੇ ਹਜ਼ੂਰ ਵਿੱਚ ਹਾਜ਼ਰ ਹੋ ਕੇ ਕਹਿਣ ਲੱਗੇ, ਬਾਬਾ ਜੀ, ਅਸੀਂ ਆਪ ਦੇ ਦਰਸ਼ਨਾਂ ਨੂੰ ਆਏ ਹਾਂ। ਮਹਾਰਾਜਾ ਨੇ ਬਾਰਾਂ ਗੱਦੇ, ਜਿਨ੍ਹਾਂ 'ਤੇ ਮਖਮਲ ਚੜ੍ਹੀ ਹੋਈ ਸੀ, ਬਾਰਾਂ ਚਾਦਰਾਂ ਆਦਿ ਆਪ ਨੂੰ ਭੇਂਟ ਕੀਤੀਆਂ। ਬਾਬਾ ਜੀ ਨੇ ਪੁੱਛਿਆ, ਇਹ ਕਿਸ ਵਾਸਤੇ ਲਿਆਇਆ ਹੈ? ਮਹਾਰਾਜ ਨੇ ਕਿਹਾ, ਬਾਬਾ ਜੀ, ਇਹ ਵਸਤੂਆਂ ਆਪ ਲਈ ਲਿਆਇਆ ਹਾਂ। ਬਾਬਾ ਜੀ ਨੇ ਉਹਨਾਂ ਉਹ ਚੀਜ਼ਾਂ ਰੱਖ ਲਈਆਂ, ਆਪਣੇ ਸੇਵਕਾਂ ਨੂੰ ਕਿਹਾ, ਕੁੱਤਿਆਂ ਨੂੰ ਬੁਲਾਓ ਅਤੇ ਇਹ ਭੇਟਾਵਾਂ ਉਹਨਾਂ ਨੂੰ ਦੇ ਦਿਓ। ਬਾਬਾ ਜੱਸਾ ਸਿੰਘ ਜੀ ਦਾ ਕੁੱਤਿਆਂ ਨਾਲ ਬੜਾ ਪ੍ਰੇਮ ਸੀ। ਵੇਖਦਿਆਂ ਹੀ ਵੇਖਦਿਆਂ ਕੁੱਤਿਆਂ ਨੇ ਸਾਰੇ ਗੱਦੇ ਅਤੇ ਚਾਦਰਾਂ ਤੂੰਬਾ ਤੂੰਬਾ ਕਰ ਦਿੱਤੀਆਂ, ਲੀਰੋ ਲੀਰ ਕਰ ਦਿੱਤੀਆਂ ਅਤੇ ਬਹੁਤ ਖੇਡੇ। ਬਾਬਾ ਜੀ ਨੇ ਮਹਾਰਾਜ ਨੂੰ ਕਿਹਾ, ਜਾ, ਤੇਰੀਆਂ ਵਸਤੂਆਂ ਪ੍ਰਵਾਨ ਹੋ ਗਈਆਂ ਹਨ। ਇੱਕ ਵਾਰ ਬਾਬਾ ਨੰਦ ਸਿੰਘ ਜੀ ਨੇ ਬਾਬਾ ਹਰਦਿੱਤ ਸਿੰਘ ਜੀ ਤੋਂ ਬਾਬਾ ਜੱਸਾ ਸਿੰਘ ਜੀ ਦੀ ਅਧਿਆਤਮਿਕ ਉੱਨਤੀ ਦਾ ਕਾਰਨ ਪੁੱਛਿਆ ਤਾਂ ਆਪ ਨੇ ਦੱਸਿਆ, ਨੰਦ ਸਿਆਂ, ਜਿਹੜੀ ਘਾਲਣਾ ਅਸੀਂ ਘਾਲੀ ਹੈ, ਉਹ ਆਪਣੀ ਮਰਜ਼ੀ ਨਾਲ ਘਾਲੀ ਹੈ, ਕਿਸੇ ਦੀ ਸਾਡੇ ਉੱਤੇ ਜ਼ਬਰਦਸਤੀ ਨਹੀਂ ਸੀ। ਪਰ ਜਿਹੜਾ ਕੰਮ ਬਾਬਾ ਜੱਸਾ ਸਿੰਘ ਜੀ ਨੇ ਕੀਤਾ ਹੈ, ਸਾਡੇ ਹੁਕਮ ਅਨੁਸਾਰ ਕੀਤਾ ਹੈ, ਮਨ ਮਾਰ ਕੇ ਕੀਤਾ ਹੈ। ਇਸ ਲਈ ਇਹ ਸਾਡੀ ਮੌਜੀ ਮਨ ਦੀ ਘਾਲਣਾ ਵਿੱਚੋਂ ਘਾਲਣਾ ਕੋਲੋਂ ਅੱਗੇ ਲੰਘ ਗਏ ਹਨ। ਰੱਬੀ ਪ੍ਰੇਮ ਵਿੱਚ ਰੁੱਤੇ ਹੋਏ ਮਹਾਂਪੁਰਸ਼ਾਂ ਦਾ ਬੋਲਿਆ ਇੱਕ ਇੱਕ ਬਚਨ ਸੱਤ ਹੋ ਗਏ ਹੋ ਨਿਬੜਦਾ ਹੈ। ਅਜਿਹੇ ਬਚਨਾਂ ਨੂੰ ਸਾਰੇ ਨਹੀਂ ਸਮਝ ਸਕਦੇ। ਇੱਕ ਵਾਰ ਦੀ ਘਟਨਾ ਹੈ ਕਿ ਇੱਕ ਸੇਵਕ ਬਾਲਕ ਦੀ ਦਾਤ ਦੀ ਅਭਿਲਾਸ਼ਾ ਵਿੱਚ ਬਾਬਾ ਨੰਦ ਸਿੰਘ ਜੀ ਪਾਸ ਆਇਆ। ਉਸ ਸਮੇਂ ਬਾਬਾ ਜੱਸਾ ਸਿੰਘ ਜੀ ਆਪਣੇ ਰੰਗ ਵਿੱਚ ਮਸਤ ਬੈਠੇ ਸਨ। ਜਦੋਂ ਬਾਬਾ ਜੀ ਨੇ ਉਸ ਸੇਵਕ ਦੀ ਬੇਨਤੀ ਸੁਣੀ ਤਾਂ ਉਸਨੇ ਆਖਿਆ ਕਿ ਭਾਈ, ਬਾਬਾ ਜੱਸਾ ਸਿੰਘ ਜੀ ਫੁਲਕਾਰੀ ਦਾ ਚੋਲਾ ਪਾਈ ਪਏ ਹਨ, ਤੂੰ ਉਹਨਾਂ ਕੋਲ ਜਾ ਕੇ ਆਪਣੀ ਫਰਮਾਇਸ਼ ਪੇਸ਼ ਕਰ। ਬਾਬਾ ਜੱਸਾ ਸਿੰਘ ਜੀ ਬਿਸਮਾਦੀ ਰੰਗ ਵਿੱਚ ਰਤੇ ਹੋਏ ਮਸਤ ਖੜ੍ਹੇ ਸਨ। ਬਾਬਾ ਜੱਸਾ ਸਿੰਘ ਜੀ ਨੇ ਉਸ ਨੂੰ ਆਪਣੇ ਵੱਲ ਆਉਂਦੇ ਵੇਖ ਕੇ ਆਖਿਆ, ਇਹ ਨੌ ਪੁੱਤਾ ਨੌ ਪੁੱਤਾ ਕਿੱਥੋਂ ਆਇਆ? ਉਹ ਸਰਦਾਰ ਸੇਵਕ ਇਤਨੀ ਗੱਲ ਸੁਣ ਕੇ ਘਬਰਾ ਗਿਆ ਤੇ ਪਿੱਛੇ ਮੁੜ ਕੇ ਬਾਬਾ ਨੰਦ ਸਿੰਘ ਜੀ ਕੋਲ ਆ ਗਿਆ। ਸਾਰੀ ਵਿਥਿਆ ਆ ਸੁਣਾਈ ਅਤੇ ਕਿਹਾ, ਮੈਨੂੰ ਤਾਂ ਬਾਬਾ ਜੀ ਨੇ ਨੌ ਨਪੁੱਤਾ ਕਹਿ ਦਿੱਤਾ। ਬਾਬਾ ਨੰਦ ਸਿੰਘ ਜੀ ਨੇ ਸਾਰੀ ਵਿਥਿਆ ਸੁਣ ਕੇ ਉਸ ਨੂੰ ਸਮਝਾਇਆ ਕਿ ਜੱਸਾ ਸਿੰਘ ਨੇ ਉਸ ਨੂੰ ਨਪੁੱਤਾ ਨਾ ਕਹਿ ਕੇ ਨੌ ਪੁੱਤਾ ਕਿਹਾ ਹੈ, ਉਸ ਨੂੰ ਨੌ ਪੁੱਤਾਂ ਦੀ ਦਾਤ ਬਖਸ਼ੀ ਹੈ। ਸੰਤਾਂ ਦੇ ਬਚਨਾਂ ਅਨੁਸਾਰ ਉਸ ਸੇਵਕ ਸਰਦਾਰ ਦੇ ਘਰ ਨੌ ਪੁੱਤਾਂ ਨੇ ਜਨਮ ਲਿਆ। ਜਦੋਂ ਬਾਬਾ ਹਰਦਿੱਤ ਸਿੰਘ ਜੀ ਅਕਾਲ ਪੁਰਖ ਨੂੰ ਪਿਆਰੇ ਹੋ ਗਏ ਤਾਂ ਇੱਕ ਵਾਰੀ ਬਾਬਾ ਜੱਸਾ ਸਿੰਘ ਜੀ ਆਪ ਉਹਨਾਂ ਦੇ ਬੁੰਗੇ ਵਿੱਚ ਚਲੇ ਗਏ ਅਤੇ ਅੰਦਰੋਂ ਸਾਰੇ ਦਰਵਾਜ਼ੇ ਬੰਦ ਕਰ ਲਏ। ਭੋਜਨ ਸਮੇਂ ਵੀ ਬਾਹਰ ਨਹੀਂ ਆਏ ਅਤੇ ਨੰਦ ਸਿੰਘ ਜੀ ਨੇ ਦੱਸਿਆ ਕਿ ਕੁਝ ਦੇਰ ਮਗਰੋਂ ਅੰਦਰੋਂ ਜਿਵੇਂ ਕੀਰਤਨ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਢੋਲਕੀ, ਛੈਣੇ ਅਤੇ ਚਿਮਟੇ ਦੀ ਆਵਾਜ਼, ਇਹਨਾਂ ਆਵਾਜ਼ਾਂ ਦੇ ਨਾਲ ਬਾਬਾ ਨੰਦ ਬਾਬਾ ਜੱਸਾ ਸਿੰਘ ਜੀ ਦੀ ਸ਼ਬਦ ਧੁਨੀ ਦੀ ਆਵਾਜ਼ ਵੀ ਆ ਰਹੀ ਸੀ।
ਇੱਕ ਹਫ਼ਤਾ ਬੀਤ ਗਿਆ ਪਰ ਦਰਵਾਜ਼ਾ ਨਹੀਂ ਖੁੱਲ੍ਹਿਆ। ਇਸ ਤਰ੍ਹਾਂ ਅਠਾਰਾਂ ਦਿਨ ਬੀਤ ਗਏ। ਅਠਾਰਾਂ ਦਿਨਾਂ ਬਾਅਦ ਆਵਾਜ਼ ਆਉਣੀ ਬੰਦ ਹੋ ਗਈ। ਜਦੋਂ ਇੱਕ ਦਿਨ ਹੋਰ ਲੰਘ ਗਿਆ, ਦਰਵਾਜ਼ਾ ਨਾ ਖੁੱਲ੍ਹਿਆ, ਕੋਈ ਆਵਾਜ਼ ਨਾ ਆਈ। ਸਾਰਿਆਂ ਸਮਝਿਆ ਕਿ ਸ਼ਾਇਦ ਬਾਬਾ ਜੀ ਵੀ ਬਾਬਾ ਜੀ ਜੀਵਤ ਨਹੀਂ ਰਹੇ। ਹਿੰਮਤ ਕਰਕੇ ਇੱਕ ਸੱਜਣ ਨੂੰ ਪੌੜੀ ਲਗਾ ਕੇ ਬੁੰਗੇ ਦੇ ਉੱਪਰੋਂ ਅੰਦਰ ਭੇਜਿਆ ਗਿਆ। ਉਹ ਸੱਜਣ ਨੇ ਰੋਸ਼ਨਦਾਨ ਅੰਦਰੋਂ ਅੰਦਰ ਵੜ ਕੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਬਾਬਾ ਜੱਸਾ ਸਿੰਘ ਜੀ ਹੱਸਦੇ ਹੋਏ ਬਾਹਰ ਆ ਗਏ ਅਤੇ ਪੁੱਛਣ ਲੱਗੇ, ਤੁਸੀਂ ਕੀ ਸਮਝਿਆ ਕਿ ਬਾਬਾ ਮਰ ਗਿਆ ਹੈ? ਅਸੀਂ ਤਾਂ ਗੁਰੂ ਨਾਲ ਉਹਨਾਂ ਦੀ ਗੋਦੀ ਵਿੱਚ ਬੈਠੇ ਸਾਂ। ਆਪ ਬਾਹਰ ਆ ਕੇ ਥੋੜ੍ਹੀ ਦੇਰ ਲਈ ਇਸੇ ਜਿਵੇਂ ਇੱਕ ਵਾਰ ਫਿਰ ਅੰਤਰ ਧਿਆਨ ਹੋ ਗਏ। ਇਸ ਤੋਂ ਥੋੜ੍ਹੀ ਦੇਰ ਮਗਰੋਂ ਆਪ ਨੇ ਇੱਕ ਸਜਦਾ ਕੀਤਾ ਅਤੇ ਪ੍ਰਾਣ ਤਿਆਗ ਦਿੱਤੇ। ਇਹ ਦਿਨ ਵਿਸਾਖ ਦੀ ਪੁੰਨਿਆ ਬਿਕਰਮੀ ਉੱਨੀ ਸੌ ਪੰਦਰਾਂ ਉੱਨੀ ਸੌ ਅਠਾਰਾਂ ਈਸਵੀ ਸੀ। ਬਾਬਾ ਜੱਸਾ ਸਿੰਘ ਦੀ ਯਾਦ ਵਿੱਚ ਇਹ ਡੇਰਾ ਅੱਜ ਅੱਜ ਤੀਕ ਬਾਬਾ ਜੱਸਾ ਸਿੰਘ ਜੀ ਦੇ ਨਾਂ 'ਤੇ ਬਣਿਆ ਹੋਇਆ ਹੈ। ਅਜੇ ਵੀ ਗੈਰਤਮੰਦ ਲੋਕ ਆਪਣੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੇ ਹਨ ਅਤੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਸੰਗਤ ਨੂੰ ਬੇਨਤੀ ਆ ਵੀ ਇਹ ਜਿਹੜਾ ਡੇਰਾ ਗਾ, ਇਹ ਪਟਿਆਲੇ ਮੋਤੀ ਮਹਿਲ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਬਣਿਆ ਹੋਇਆ ਹੈ ਬਾਬਾ ਜੱਸਾ ਸਿੰਘ ਜੀ ਦੇ ਨਾਂ 'ਤੇ। ਇੱਥੇ ਸਤੰਬਰ ਮਹੀਨੇ ਨੂੰ ਇੱਥੇ ਵੱਡਾ ਦਿਨ ਮਨਾਇਆ ਜਾਂਦਾ, ਬਾਬਾ ਜੀ ਦਾ ਦਿਨ ਮਨਾਇਆ ਜਾਂਦਾ। ਇੱਕ ਜਿਹੜਾ ਗੁਰਦੁਆਰਾ ਬਣਿਆ ਬਾਬਾ ਜੱਸਾ ਸਿੰਘ ਜੀ ਦਾ ਧਨੌਲੇ ਬਣਿਆ ਹੋਇਆ ਦਾਨਗੜ੍ਹ ਰੋਡ 'ਤੇ। ਜਿਸ ਤਰ੍ਹਾਂ ਬਾਬਾ ਹਰਦਿੱਤ ਸਿੰਘ ਜੀ ਨੇ ਇਹਨਾਂ ਨੂੰ ਕਿਹਾ ਸੀਗਾ, ਬਾਬਾ ਜੱਸਾ ਸਿੰਘ ਜੀ ਨੂੰ, ਵੀ ਸਾਨੂੰ ਕੋਈ ਜਾਣੇ ਨਾ ਜਾਣੇ, ਸਾਡੇ ਸਾਨੂੰ ਕੋਈ ਪਛਾਣੇ ਨਾ ਪਛਾਣੇ, ਪਰ ਤੁਹਾਡੇ ਨਾਂ 'ਤੇ ਸਥਾਨ ਬਣਨਗੇ। ਉਹ ਗੱਲ ਉਹਨਾਂ ਦੀ ਸੱਚ ਹੋਈ ਆ। ਬਾਬਾ ਜੱਸਾ ਸਿੰਘ ਜੀ ਦੀ ਜਿਹੜੀ ਘਾਲਣਾ ਸੀ, ਜਿਹੜੀ ਤਪੱਸਿਆ ਸੀ, ਉਹ ਬਹੁਤ ਵੱਡੀ ਸੀ। ਬਾਬਾ ਜੀ ਦੇ ਬਚਨ ਪੂਰੇ ਹੁੰਦੇ ਸਨ। ਅੱਜ ਵੀ ਬਾਬਾ ਜੱਸਾ ਸਿੰਘ ਜੀ ਦੇ ਸਥਾਨ 'ਤੇ ਜੋ ਵੀ ਕੋਈ ਆਪਣੀ ਸ਼ਰਧਾ ਲੈ ਕੇ, ਆਪਣੀ ਇੱਛਾ, ਮਨ ਦੀ ਇੱਛਾ ਲੈ ਕੇ ਆਉਂਦਾ ਹੈ, ਪ੍ਰੇਮ ਪਿਆਰ ਨਾਲ ਅਰਦਾਸ ਬੇਨਤੀ ਕਰਦਾ, ਤਾਂ ਉਹਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਹਰ ਇੱਕ ਦੀਆਂ ਝੋਲੀਆਂ ਭਰਦੇ ਨੇ। ਬਾਬਾ ਜੱਸਾ ਸਿੰਘ ਜੀ ਦਾ ਸਥਾਨ ਧਨੌਲੇ ਦਾਨਗੜ੍ਹ ਰੋਡ 'ਤੇ ਬਣਿਆ ਹੋਇਆ ਹੈ। ਸਤੰਬਰ ਮਹੀਨੇ ਜਦੋਂ ਪਟਿਆਲੇ ਸਮਾਪਤੀ ਹੋ ਜਾਂਦੀ ਆ ਸਮਾਗਮ ਦੀ, ਤਾਂ ਉਸ ਤੋਂ ਬਾਅਦ ਇੱਥੇ ਪਾਠ ਪ੍ਰਕਾਸ਼ ਹੋ ਜਾਂਦਾ। ਇੱਥੇ ਵੀ ਸਤੰਬਰ ਮਹੀਨੇ ਹੀ ਬਾਬਾ ਜੱਸਾ ਸਿੰਘ ਜੀ ਦਾ ਦਿਨ ਮਨਾਇਆ ਜਾਂਦਾ ਅਤੇ ਬੜੀ ਸੰਗਤ ਆਉਂਦੀ ਹੈ ਸ਼ਰਧਾ ਭਾਵਨਾ ਨਾਲ। ਸੰਗਤਾਂ ਦੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਅੱਜ ਆਪਾਂ ਬਾਬਾ ਜੱਸਾ ਸਿੰਘ ਜੀ ਬਾਰੇ ਪੜ੍ਹਿਆ, ਕੱਲ੍ਹ ਬਾਬਾ ਹਰਦਿੱਤ ਸਿੰਘ ਜੀ ਬਾਰੇ ਤੁਹਾਨੂੰ ਸੁਣਾਇਆ ਸੀ ਵਿਸਤਾਰ ਨਾਲ। ਕੱਲ੍ਹ ਨੂੰ ਬਾਬਾ ਨੰਦ ਸਿੰਘ ਜੀ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਸੰਗਤਾਂ ਤੱਕ ਵੀ ਇਹ ਜਿਹੜਾ ਮੈਸੇਜ ਆ ਸੰਤਾਂ ਬਾਰੇ ਪਹੁੰਚ ਸਕੇ, ਕਿਉਂਕਿ ਜੋ ਵੀ ਸਾਧ ਸਾਧੂ ਸੰਤ ਸੀਗੇ ਜਿਨ੍ਹਾਂ ਨੇ ਤਪੱਸਿਆ ਕੀਤੀ ਆ, ਭਜਨ ਬੰਦਗੀ ਕੀਤੀ ਆ, ਉਹਨਾਂ ਦੀ ਬੋਲ ਸਿੱਧੀ ਵਾਲੇ ਬੋਲ ਹੁੰਦੇ ਨੇਗੇ। ਜੇ ਕਿਸੇ ਦਾ ਉਹਨਾਂ ਦੇ ਸਥਾਨ 'ਤੇ ਆ ਕੇ ਕਿਸੇ ਦਾ ਕੋਈ ਫਾਇਦਾ ਹੁੰਦਾ ਤਾਂ ਆਪਣੇ ਵਾਸਤੇ ਬਹੁਤ ਚੰਗੀ ਗੱਲ ਆ। ਆਪਣੇ ਦੱਸਣ ਨਾਲ ਜੇ ਕਿਸੇ ਦੇ ਕੋਈ ਕਿਸੇ ਨੂੰ ਕੋਈ ਫਾਇਦਾ ਹੁੰਦਾ ਤਾਂ ਬਹੁਤ ਚੰਗੀ ਗੱਲ ਆ। ਇਸ ਕਰਕੇ ਇਹ ਵੀ ਬਹੁਤ ਵੱਡਾ ਪੁੰਨ ਵਾਲਾ ਕੰਮ ਆ। ਇਹਨਾਂ ਚੀਜ਼ਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੁੰਦਾ, ਕਿਉਂ ਅੱਜ ਆਪਾਂ ਨੂੰ ਪਤਾ ਵੀ ਲੋਕਾਂ 'ਚ ਦੁੱਖ ਤਕਲੀਫਾਂ ਬਹੁਤ ਨੇ, ਲੋਕ ਹਰ ਇੱਕ ਬੰਦਾ ਦੁਖੀ ਆ, ਹਰ ਇੱਕ ਬੰਦੇ ਨੂੰ ਦੁੱਖ ਤਕਲੀਫ ਆ। ਗੁਰੂ ਦੇ ਆਸਰੇ ਤੋਂ ਬਿਨਾਂ ਕਿਸੇ ਸਾਧੂ ਸੰਤ ਦੇ ਸਥਾਨ 'ਤੇ ਜਾ ਕੇ ਜੇ ਅਸੀਂ ਬਾਣੀ ਪੜ੍ਹਦੇ ਹਾਂ, ਉਹਦਾ ਰੱਬ ਦਾ ਨਾਮ ਲੈਂਦੇ ਹਾਂ, ਤਾਂ ਸਾਡੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਆ। ਇਸ ਕਰਕੇ ਇਹ ਮੈਸੇਜ ਲੋਕਾਂ ਤੱਕ ਜਾਣਾ ਚਾਹੀਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਕੱਲ੍ਹ ਨੂੰ ਬਾਬਾ ਨੰਦ ਸਿੰਘ ਜੀ ਬਾਰੇ ਵਿਸਥਾਰ 'ਚ ਤੁਹਾਨੂੰ ਸਾਰੀ ਜੀਵਨੀ ਉਹਨਾਂ ਦੀ ਦੱਸੂਗਾ। ਹੁਣ ਆਗਿਆ ਬਖਸ਼ੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।